ਅੱਜ ਤੁਹਾਨੂੰ ਇੱਕ ਨਿੱਕੇ ਜਿਹੇ ਯੂਟਿਊਬਰ ਨਾਲ ਮਿਲਾਉਂਦੇ ਆ, ਇਹ ਆ ਜੋਰਾਵਰ ਸਿੰਘ। ਤੇ ਇੱਧਰ ਵੇਖੋ ਤੁਸੀਂ, ਸੈਟਅਪ ਦੇਖੋ ਕੀਤਾ। ਤੇ ਕਿਵੇਂ ਆ ਜੋਰਾਵਰ ਸਿੰਘ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਠੀਕ ਆ।
ਤੇ ਫਿਰ ਆਹ ਬਾਪੂ ਵਾਲਾ ਕੰਮ ਫੜ ਲਿਆ ਫਿਰ, ਹੈਂ?
ਹਾਂ।
ਤੂੰ ਵੀ ਯੂਟਿਊਬਰ ਹੀ ਬਣਨਾ?
ਹਾਂ।
ਚੈਨਲ ਉਹ ਸਾਂਭ ਲੈਣਾ ਫਿਰ ਬਾਅਦ ਚ, ਹੈਂ? ਠੀਕ ਆ। ਤੇ ਦਿੰਨਾ ਹੁੰਦਾ ਸਾਥ ਹੁਣ ਬਾਪੂ ਦਾ?
ਹਾਂ।
ਪੂਰਾ? ਕਾਹਦੀਆਂ ਕਾਹਦੀਆਂ ਵੀਡੀਓ ਪਾਉਂਦੇ ਹੁੰਦੇ ਆ?
ਅਸੀਂ? ਬੱਕਰੀਆਂ ਨੂੰ।
ਬੱਕਰੀਆਂ ਦੀਆਂ, ਜ਼ਿਆਦੇ ਬੱਕਰੀਆਂ ਦੀ ਪਾਉਂਦੇ ਆ ਫਿਰ, ਹੈਂ? ਤੇ ਸਾਂਭਦਾ ਨਾ ਬੱਕਰੀਆਂ ਤੂੰ?
ਹਾਂ।
ਕੀ ਕੀ ਕਰਦਾ ਨਾ ਬੱਕਰੀਆਂ, ਪਾਉਣਾ ਪੱਠੇ ਪੁੱਠੇ?
ਹਾਂ।
ਕੀ ਖਾਂਦੀਆਂ ਉਹ?
ਗਵਾਰੇ ਦਾ ਨੀਰਾ।
ਗਵਾਰੇ ਦਾ ਨੀਰਾ, ਫੀਡ ਫੂਡ?
ਹਾਂ।
ਸਾਰਾ ਕੁਛ?
ਹਾਂ।
ਠੀਕ ਆ। ਕਿੰਨੀਆਂ ਬੱਕਰੀਆਂ?
20।
20 ਬੱਕਰੀਆਂ, ਠੀਕ ਆ। ਤੇ ਐਤਕੀਂ ਮੈਨੂੰ ਲੱਗਦਾ ਕਮਾਈ ਚੰਗੀ ਆਈ ਆ YouTube ਤੋਂ, ਹੈਂ?
ਹਾਂ।
ਆਈ ਹੈ? ਹਾਂ। ਯੰਗ ਫਾਰਮਰ ਵਾਲਾ ਇਹ ਜੋਰਾਵਰ ਸਿੰਘ। ਤੇ ਇਹ ਆ ਬਈ ਯੰਗ ਫਾਰਮਰ ਵਾਲੇ, ਇੱਧਰ ਵੇਖ ਲਓ ਤੁਸੀਂ ਸਾਰਾ ਜਿਹੜਾ ਛੋਟੀ ਜਿਹੀ ਉਮਰ ਆ, ਕਿੰਨੀ ਉਮਰ ਦੱਸੀ ਜਮੀਤ? 10 ਸਾਲ? ਸੱਤਵਾਂ। ਇਹ ਆ ਬਈ 7 ਸਾਲਾਂ ਦਾ ਯੂਟਿਊਬਰ ਆ। ਤੇ ਕਹਿੰਦੇ ਵੀ ਜਿਹਨੇ ਕੰਮ ਕਰਨਾ ਉਹ ਪੰਜਾਬ 'ਚ, ਇਹ ਕਹਿੰਦਾ ਮੈਂ ਧੂੜ ਕੱਢ ਦੇਣੀ ਆ। ਹੁਣ 1100 ਡਾਲਰ ਲਿਆਉਣਾ ਐਤਕੀਂ। ਐਤਕੀਂ 1100 ਡਾਲਰ ਆਉਣਾ ਹੈ ਜੋਰਾਵਰ? ਲੈ।